ਦੇਖੋ ਜੀ, ਦਾਰੂ ਦਾ ਸਾਰਿਆਂ ਨਾਲੋਂ ਦੁੱਖ ਜਨਾਨੀ ਨੂੰ ਹੁੰਦਾ, ਚਾਹੇ ਸਾਡੀ ਕੁੜੀ ਆ, ਚਾਹੇ ਉਹ ਘਰ ਵਾਲੀ ਆ, ਚਾਹੇ ਮੇਰੀ ਭੈਣ ਆ, ਚਾਹੇ ਮੇਰੀ ਮਾਂ ਗੀ। ਅਸੀਂ ਘਰ ਬਰਬਾਦ ਕਰਦੇ ਹਾਂ। ਲੇਡੀਜ਼ ਬਹੁਤ ਸੋਚਦੀਆਂ ਨੇ, ਬਹੁਤ ਸਿਆਣੀ ਸੋਚ ਹੁੰਦੀ ਆ। ਮੈਨੂੰ ਐਂ ਲੱਗਦਾ ਜੇ ਮੇਰੇ ਮੁਲਕ ਚੋਂ ਨਸ਼ੇ ਖਤਮ ਹੋ ਜਾਣ, ਕਿਸੇ ਪੁਲਿਸ ਵਾਲੇ ਦੀ ਲੋੜ ਨਹੀਂ, ਕਿਸੇ ਜੇਲ੍ਹ ਦੀ ਲੋੜ ਨਹੀਂ, ਕਿਸੇ ਲੜਕੀ ਨਾਲ ਬਲਾਤਕਾਰ ਨਹੀਂ ਹੁੰਦਾ, ਕਿਸੇ ਮੇਰੀ ਭੈਣ ਨੂੰ ਹੱਥ ਨੇ ਗਾਲਾਂ ਨਹੀਂ ਮਿਲਣੀਆਂ।
ਸਹੀ ਗੱਲ ਹੈ।
ਸ਼ਰਾਬ ਪੀਣ ਵਾਲੇ ਮੈਨੂੰ ਗਾਲਾਂ ਦੇਣਗੇ, ਕਮੈਂਟਾਂ 'ਚ ਵੀ ਲਿਖਣਗੇ, ਤੂੰ ਤਾਂ ਕੰਜਰਾ ਨਹੀਂ ਪੀਣੀ, ਸਾਡੇ ਵੀ ਬੰਦ ਕਰ ਦਿਆਂ। ਤੁਸੀਂ ਐਂ ਦੱਸੋ ਜੀ, ਤੁਸੀਂ ਖਾਲਸੇ ਹੋ, ਤੁਹਾਡੇ ਧਰਮ 'ਚ ਕਿਤੇ ਲਿਖਿਆ ਵੀ ਦਾਰੂ ਪੀ ਲਓ?
ਹੂੰ। ਨਹੀਂ ਲਿਖਿਆ ਜੀ।
ਇਹ ਦੇਖੋ ਜੀ, ਸਾਡੇ ਕੋਲ ਦਵਾਈਆਂ ਹੁੰਦੀਆਂ ਨੇ, ਜਾਂ ਤਾਂ ਉਹਨੂੰ ਉਬਾਲ ਕੇ ਲੈ ਲਓ ਪਾਣੀ 'ਚ, ਤੇ ਨਹੀਂ ਪਾਊਡਰ ਲੈ ਜਾਓ ਜੀ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਜਿਹੜਾ ਬੰਦਾ ਆਪ ਛੱਡਣੀ ਚਾਹੁੰਦਾ ਉਹ ਆਪ ਪੀ ਲਓ ਬਣਾ ਕੇ ਚਾਹ, ਜਿਹੜਾ ਬੰਦਾ ਨਹੀਂ ਛੱਡਣੀ ਚਾਹੁੰਦਾ, ਘਰੇ ਬੁੜੀਆਂ ਨੇ ਛਡਾਉਣੀਆਂ ਨੇ।
ਹਾਂਜੀ। ਹਾਂਜੀ।
ਸਿਗਰਟ ਛੱਡਣਾ ਚਾਹੁੰਦੇ ਹੋ, ਕੂਲ ਲਿਪ ਜਰਦਾ, ਜਦੋਂ ਮਰਜ਼ੀ ਆ ਜਾਓ,
ਠੀਕ ਹੈ ਜੀ। ਹਰੇਕ ਚੀਜ਼ ਦੇ ਉੱਪਰ ਕੰਮ ਕਰੋ ਦਵਾਈ ਆਪਣੀ।
ਦਵਾਈ ਕਰੂ ਕੰਮ, ਦਵਾਈ ਹੈ ਹੀ ਹੈ ਇਸ ਤਰ੍ਹਾਂ ਦੀ।
ਲੈ ਵੀ ਦੋਸਤੋ, ਅੱਜ ਦੀ ਜਿਹੜੀ ਸਮੱਸਿਆ ਹੈਗੀ ਨਾ, ਇਹ ਤੋਂ ਬਾਈ ਜੀ ਬਹੁਤ ਮੇਰੇ ਵੀਰ, ਬੀਬੀਆਂ, ਭੈਣਾਂ ਬਹੁਤ ਜ਼ਿਆਦਾ ਦੁਖੀ ਨੇ। ਉਹ ਸਮੱਸਿਆ ਬਾਈ ਜੀ ਨਸ਼ੇ ਦੀ ਸਮੱਸਿਆ, ਉਹਦਾ ਹੱਲ ਬਾਈ ਜੀ ਕਿਵੇਂ ਕਰੀਏ? ਤੇ ਆਪਾਂ ਅੱਜ ਆਏ ਹੋਏ ਹਾਂ ਬਾਈ ਜੀ Vaid Kaladhari ਬਾਜੇ ਵਾਲਾ ਜੀ ਦੇ ਕੋਲੇ, ਹੈ ਨਾ, ਜ਼ਿਲ੍ਹਾ ਜੀ ਮਾਨਸਾ। ਗੱਲਬਾਤ ਕਰਦੇ ਆ ਵੀ ਆਪਾਂ ਨਸ਼ੇ ਦੀ ਆਦਤ ਨੂੰ ਕਿਵੇਂ ਦੂਰ ਕਰੀਏ ਨਾ। ਗੱਲਬਾਤ ਕਰਦੇ ਬਾਈ ਜੀ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ ਜੀ।
ਮੈਂ ਸਰਦਾਰ ਤਰਸੇਮ ਸਿੰਘ ਜੀ iltilanadhuri ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਧੰਨਵਾਦ ਜੀ।
ਦੇਖੋ ਸਰਦਾਰ ਤਰਸੇਮ ਸਿੰਘ ਜੀ, ਗੱਲ ਇਹ ਆ ਵੀ ਨਸ਼ਾ, ਨਸ਼ੇ ਦਾ ਨਾਂ ਕੀ ਆ?
ਹਾਂਜੀ।
ਨਸ਼ਾ ਨਾਸ ਸਿਹਤ ਦਾ, ਧਨ ਦਾ ਤੇ ਘਰ ਦਾ, ਪਿਓ ਦੀ ਕਮਾਈ, ਆਪਦੀ ਕਮਾਈ ਤੇ ਪੁੱਤਾਂ ਦੀ ਕਮਾਈ, ਸਭ ਕੁਝ ਖਤਮ ਕਰ ਦਿੰਦਾ।
ਹੂੰ। ਨਾਸ। ਨਾਸ। ਧਨ ਦਾ। ਠੀਕ ਹੈ। ਹੂੰ। ਹੂੰ। ਸਹੀ ਗੱਲ ਹੈ।
ਜਿਹੜੇ ਘਰੇ ਨਸ਼ਾ ਵੜ ਗਿਆ ਉਹ ਘਰ ਬਰਬਾਦ, ਜਿਹੜੇ ਮੁਲਕ 'ਚ ਵੜ ਗਿਆ ਉਹ ਬਰਬਾਦ।
ਹੂੰ। ਉਹ ਬਰਬਾਦ ਜੀ। ਹੂੰ।
ਜੇ ਦੁਸ਼ਮਣ ਨੂੰ ਗੋਲੀ ਨਾਲ ਨਹੀਂ ਮਾਰ ਸਕਦੇ, ਚਲਾਕ ਲੋਕਾਂ ਦੀ ਕਹਾਵਤ ਹੈ ਇਹ, ਉਹਦੇ ਜਵਾਕ ਨੂੰ ਜਾਂ ਉਹ ਬੰਦੇ ਨੂੰ ਨਸ਼ੇ ਤੇ ਲਾ ਦਿਓ,
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਸਭ ਕੁਝ ਖਤਮ ਆ ਉਹਨਾਂ ਦਾ, ਕੁਛ ਮਰਜ਼ੀ ਉਹਦਾ ਸਾਂਭ ਲਓ, ਨਸ਼ਾ ਉਹਦੀ ਮਜਬੂਰੀ ਬਣ ਜੂ।
ਖਤਮ ਹੈ ਜੀ। ਹੂੰ। ਹੂੰ।
ਨਸ਼ਾ ਸ਼ਰਾਬ ਦਾ
ਹੂੰ।
ਅੱਜ ਢਾਈ ਤਿੰਨ ਸੌ ਦੀ ਬੋਤਲ ਦਿੰਦੇ ਨੇ, ਜਿਹੜੀ ਤੁਹਾਡੀ ਕੋਈ ਆ ਦੇਸੀ ਦਾਰੂ ਕਹਿੰਦੇ ਜਿਹਨੂੰ, ਸ਼ਰਾਬ,
ਹੂੰ। ਹੂੰ। ਹੂੰ।
ਤੇ ਜਿਹੜੀ ਅੰਗਰੇਜ਼ੀ ਆ ਉਹਦਾ ਤਾਂ ਕੋਈ ਕੀਮਤ ਹੀ ਨਹੀਂ, ਭਾਵੇਂ ਦਸ ਹਜ਼ਾਰ ਦੀ ਲੈ ਲਓ, ਭਾਵੇਂ ਪੰਜਾਹ ਹਜ਼ਾਰ ਦੀ ਲੈ ਲਓ।
ਕੋਈ ਕੀਮਤ ਨਹੀਂ ਹੈ। ਠੀਕ ਹੈ ਜੀ।
ਨਸ਼ੇ ਦੇ ਨਾਲ ਜਦੋਂ ਹੱਥ ਨੇ ਪੀ ਲਈ, ਕੋਈ ਸੁਰਤ ਨਹੀਂ ਰਹਿੰਦੀ।
ਹੂੰ। ਕੋਈ ਸੁਰਤ ਨਹੀਂ।
ਪਹਿਲੀ ਗੱਲ ਤਾਂ ਇਹ ਹੈ, ਪੁਰਾਣੇ ਜ਼ਖਮ ਵੀ ਉੱਠ ਖੜਦੇ ਨੇ, ਫਲਾਨੇ ਨੇ ਹਰੇ ਹੋ ਜਾਂਦੇ ਨੇ, ਫਲਾਨੇ ਨੇ ਫਲਾਨੇ ਵੇਲੇ ਮੇਰੀ ਬੇਇੱਜ਼ਤੀ ਕੀਤੀ ਸੀ,
ਸਹੀ ਹੈ, ਹਰੇ ਹੋ ਜਾਂਦੇ ਨੇ। ਹਾਂਜੀ। ਹੂੰ ਹਾਂ।
ਦਾਰੂ ਦੇ ਨਸ਼ੇ 'ਚ ਦਸ ਗਾਲਾਂ ਉਹਨੂੰ ਦੇ ਜਾਂਦੇ।
ਹੂੰ
ਫਿਰ ਘਰੇ ਲੜਾਈ ਕਰਦੇ ਨੇ, ਤੂੰ ਵਚਨ ਕੁਰੇ ਨੂਣ ਘੱਟ ਪਾਤਾ, ਵੱਧ ਚਾਹੀਦਾ ਸੀ।
ਹੂੰ ਹੂੰ <laughs> ਸਹੀ। ਹੂੰ ਹਾਂਜੀ।
ਲੜਾਈ ਫੇਰ ਪੈਂਦੀ ਆ, ਕਿਸੇ ਨੇ ਖੰਗੂਰਾ ਮਾਰਤਾ ਫਿਰ ਚਿੰਬੜ ਚਿੰਬੜਾਈ ਹੋ ਜਾਂਦੀ ਆ।
ਸਹੀ ਗੱਲ।
ਜਿੰਨੇ
ਹੂੰ
ਜੁਰਮ ਹੁੰਦੇ ਨੇ ਸਭ ਦਾਰੂ ਨਾਲ ਹੁੰਦੇ ਨੇ।
ਹਾਂਜੀ। ਹੁੰਦੇ ਨੇ।
ਜੇ ਸ਼ਰਾਬ ਨਾ ਹੋਵੇ, ਸ਼ਰਾਬ ਤੋਂ ਗੌਰਮੈਂਟ ਨੂੰ ਅਰਬਾਂ ਰੁਪਈਆਂ ਦੀ ਆਮਦਨ ਆ।
ਹੂੰ ਆਮਦਨ ਹੈ।
ਇਹ ਤਾਂ ਲੋਕ ਦੱਸ ਦੇਣ ਵੀ ਅੱਠ ਦਸ ਰੁਪਈਆਂ ਦੀ ਬਣਦੀ ਹੈ ਬੋਤਲ ਤਾਂ, ਬਾਕੀ ਟੈਕਸ ਪੈਕਸ ਲੱਗਦੇ ਨੇ ਅਤੇ ਢਾਈ ਤਿੰਨ ਸੌ ਦੀ ਵਿਕ ਜਾਂਦੀ।
ਹੂੰ ਹੂੰ
ਆਪਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਕਿੰਨੇ ਦੀ ਹੈ।
ਹਾਂ।
ਪਊਏ ਦੇ ਅੱਡ ਰੇਟ ਨੇ, ਅਧੀਏ ਦੇ ਅੱਡ ਨੇ, ਬੋਤਲ ਦੇ ਅੱਡ ਨੇ। ਪਰ ਮੈਂ ਬ੍ਰਾਹਮਣ ਹਾਂ, ਮੈਂ ਛੁਡਾ ਜ਼ਰੂਰ ਸਕਦਾ, ਇਹ ਮੇਰੇ ਕੋਲ ਪੱਕਾ ਨੁਸਖਾ, ਪੱਕਾ ਜੀ, ਦੇਖੋ ਕਾਰਨ ਕੀ ਹੁੰਦਾ, ਇੱਧਰ ਸੁਣੋ।
ਹੂੰ ਪੱਕਾ ਜੀ? ਗਰੰਟੀ ਹੈ ਜੀ? ਹਾਂ ਹਾਂਜੀ, ਕਾਰਨ ਦੱਸੋ ਪਹਿਲਾਂ ਤਾਂ ਜੀ।
ਪਹਿਲਾਂ ਤੁਸੀਂ ਕੀ ਕਰਦੇ ਹੋ ਜੀ, ਇਹ ਕੌੜੀ ਹੁੰਦੀ ਆ, ਐਡੀ ਬੋਤਲ ਧਰ ਲੈਂਦੇ ਹੋ, ਕੱਚ ਦੇ ਗਲਾਸ ਦੇ ਵਿੱਚ ਅੱਧੀ ਕੁ ਉਂਗਲ ਪਾਉਂਦੇ ਹੋ, ਇੰਨੀ ਕੁ, ਉਹਨਾਂ ਸਾਰਾ ਪਾਣੀ ਪਾ ਲੈਂਦੇ ਹੋ, ਦੁੱਗਣਾ ਤਿੱਗਣਾ, ਐ ਅੱਖਾਂ ਜਿਹੀਆਂ ਮੀਚ ਕੇ ਅੰਦਰ ਸਿੱਟ ਲੈਂਦੇ।
ਹੂੰ ਹਾਂ। ਹੂੰ ਦੁੱਗਣਾ ਦੇ।
ਉਦੋਂ ਬਾਅਦ ਐਂ ਹੁੰਦਾ ਵੀ ਯਾਰ ਉਂਗਲ ਤਾਂ ਕੁਛ ਕੁਛ ਬਣੀ ਜੀ ਨਹੀਂ, ਗੱਲ ਜੀ ਨਹੀਂ ਬਣੀ,
ਉਂਗਲ ਹੋਰ ਮਾਰੋ।
ਦੋ ਉਂਗਲਾਂ ਫੇਰ ਪਾ ਲੈਂਦੇ ਜੀ, ਫੇਰ ਪਾਣੀ ਪੀ ਕੇ ਫੇਰ ਅੱਖਾਂ ਜਿਹੀਆਂ ਮੀਚ ਕੇ ਅੰਦਰ ਫੇਰ ਸਿੱਟ ਲੈਂਦੇ।
ਹਾਂਜੀ। ਹੂੰ
ਗੱਲ ਮੁਕਾ ਸਰਦਾਰ ਤਰਸੇਮ ਸਿੰਘ ਜੀ, ਤੁਸੀਂ ਪੱਕਦੇ ਨਹੀਂ, ਕੱਚੇ ਆ ਹੋਰ ਪਾ ਲਾ, ਕੱਚੇ ਆ ਹੋਰ ਪਾ ਲਾ।
ਹੂੰ
ਕੱਚੇ ਕੱਚੇ 'ਚ ਪੰਜਾਹ ਪੰਜਾਹ ਕਿੱਲੇ ਲੋਕ ਜ਼ਮੀਨ ਦੇ ਖਾ ਗਏ, ਪੱਕਦੇ ਨਹੀਂ।
ਖਾ ਪੱਕਦੇ ਨੀ।
ਦਾਰੂ ਵਾਲਾ ਨਹੀਂ ਕਹਿੰਦਾ ਮੈਂ ਪੱਕ ਗਿਆ।
ਹੂੰ
ਜਿੰਨੇ ਜੁਰਮ ਹੋਣਗੇ, ਕੋਈ ਬੰਦਾ ਮਰੂ, ਕੋਈ ਲੜਾਈ ਝਗੜਾ ਹੋ, ਇਹਦੇ 'ਚ ਹੋ।
ਹੂੰ ਹੂੰ
ਗੌਰਮੈਂਟ ਨੂੰ ਤਾਂ ਐਂ ਆ ਵੀ ਅਰਬਾਂ ਰੁਪਏ ਟੈਕਸ ਦਾ ਇਕੱਠਾ ਹੁੰਦਾ।
ਸਹੀ ਗੱਲ ਹੈ।
ਮੈਨੂੰ ਐਂ ਲੱਗਦਾ ਜੇ ਮੇਰੇ ਮੁਲਕ 'ਚੋਂ ਨਸ਼ੇ ਖਤਮ ਹੋ ਜਾਣ, ਕਿਸੇ ਪੁਲਿਸ ਵਾਲੇ ਦੀ ਲੋੜ ਨਹੀਂ, ਕਿਸੇ ਜੇਲ੍ਹ ਦੀ ਲੋੜ ਨਹੀਂ, ਕਿਸੇ ਲੜਕੀ ਨਾਲ ਬਲਾਤਕਾਰ ਨਹੀਂ ਹੁੰਦਾ, ਕਿਸੇ ਮੇਰੀ ਭੈਣ ਨੂੰ ਹੱਥ ਨੇ ਗਾਲਾਂ ਨਹੀਂ ਮਿਲਣੀਆਂ।
ਹੂੰ ਸਹੀ ਗੱਲ ਹੈ। ਹੂੰ ਹੂੰ
ਸਾਰੇ ਨੂੰ ਗੰਦੀ ਚੀਜ਼ ਆ ਸ਼ਰਾਬ।
ਸਹੀ ਗੱਲ ਹੈ।
ਸ਼ਰਾਬ ਪੀਣ ਵਾਲੇ ਮੈਨੂੰ ਗਾਲਾਂ ਦੇਣਗੇ, ਕਮੈਂਟਾਂ 'ਚ ਵੀ ਲਿਖਣਗੇ ਤੂੰ ਤਾਂ ਕੰਜਰਾ ਨਹੀਂ ਪੀਣੀ, ਸਾਡੇ ਵੀ ਬੰਦ ਕਰ ਦਿਆਂ। ਤੁਸੀਂ ਐਂ ਦੱਸੋ ਜੀ, ਤੁਸੀਂ ਖਾਲਸੇ ਹੋ, ਤੁਹਾਡੇ ਧਰਮ 'ਚ ਕਿਤੇ ਲਿਖਿਆ ਵੀ ਦਾਰੂ ਪੀ ਲਓ?
ਹੂੰ ਨਹੀਂ ਲਿਖਿਆ ਜੀ।
ਬਾਬਾ ਨਾਨਕ ਦਾ ਇਹ ਕਹਿੰਦੇ ਨੇ, ਸਾਰੇ ਗੁਰੂ ਕਹਿੰਦੇ ਨੇ ਵੀ ਦਾਰੂ ਤਾਂ ਨਰਕਾਂ ਦੀ ਨਾਨੀਆਂ ਵੜਨ ਨਾ ਦਿਓ।
ਹੂੰ ਹੂੰ ਹੂੰ
ਮੈਂ ਪੰਡਤ ਹਾਂ, ਮੇਰੀ ਗੀਤਾ ਰਮਾਇਣ ਵੀ ਕਹਿੰਦੀ ਆ ਵੀ ਇਹਦੇ ਵਰਗੀ ਮਾੜੀ ਕੋਈ ਚੀਜ਼ ਨਹੀਂ।
ਹੂੰ
ਮੁਸਲਮਾਨਾਂ ਦਾ ਧਰਮ ਵੀ ਕਹਿੰਦੇ ਨੇ ਦਾਰੂ ਮਾੜੀ ਆ।
ਹੂੰ ਹਾਂ।
ਕਾਜੀ ਤਾਂ ਦਾਰੂ ਨੂੰ ਨਫ਼ਰਤ ਗਿਣਦੇ ਨੇ।
ਸਹੀ ਗੱਲ ਹੈ।
ਖਾਲਸੇ ਵਾਸਤੇ ਜਿਸ ਤਰ੍ਹਾਂ ਤਮਾਕੂ ਮਾੜਾ,
ਹੂੰ
ਬ੍ਰਾਹਮਣ ਵਾਸਤੇ ਮਾਸ ਮਾੜਾ, ਦਾਰੂ ਬਹੁਤ ਗੰਦੀ ਚੀਜ਼ ਆ।
ਹਾਂ।
ਜੇ ਦਾਰੂ ਪੀਓਗੇ ਫੇਰ ਹੀ ਬਲਾਤਕਾਰ ਹੋਊ, ਫੇਰ ਹੀ ਮਾਸ ਮਿੱਟੀ ਨੂੰ ਜੀ ਕਰੂਗਾ।
ਸਹੀ ਗੱਲ ਹੈ ਜੀ।
ਬੰਦੇ ਸੋਫੀ ਹੋਣਗੇ, ਰੋਟੀ ਖਾ ਕੇ ਪੈ ਜਾ ਕਰਨਗੇ।
ਹੂੰ।
ਇਹ ਬੰਦ ਕਰੋ, ਜਿਹੜਾ ਛੱਡਣੀ ਚਾਹੁੰਦਾ ਮੈਨੂੰ ਮਿਲ ਲਓ।
ਠੀਕ ਹੈ ਜੀ। ਕਿਵੇਂ ਛਡਾਈਏ ਆਪਾਂ ਫਿਰ ਜੀ?
ਇਹ ਦੇਖੋ ਜੀ, ਸਾਡੇ ਕੋਲ ਦਵਾਈਆਂ ਹੁੰਦੀਆਂ ਨੇ, ਜਾਂ ਤਾਂ ਉਹਨੂੰ ਉਬਾਲ ਕੇ ਲੈ ਲਓ ਪਾਣੀ 'ਚ, ਤੇ ਨਹੀਂ ਪਾਊਡਰ ਲੈ ਜਾਓ ਜੀ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਜਿਹੜਾ ਬੰਦਾ ਆਪ ਛੱਡਣੀ ਚਾਹੁੰਦਾ ਉਹ ਆਪ ਪੀ ਲਓ ਬਣਾ ਕੇ ਚਾਹ।
ਹਾਂਜੀ।
ਜਿਹੜਾ ਬੰਦਾ ਨਹੀਂ ਛੱਡਣੀ ਚਾਹੁੰਦਾ, ਘਰੇ ਬੁੜੀਆਂ ਨੇ ਛਡਾਉਣੀਆਂ ਨੇ, ਉਹ ਉਹਨੂੰ ਚਾਹ ਬਣਾ ਕੇ ਦੇਣ।
ਹਾਂਜੀ।
ਇਹ ਹੁੰਦੀ ਆ ਜੀ, ਜੇ ਕੋਈ ਨਹੀਂ ਛੱਡਦਾ ਚੋਰੀ ਛਡਾ ਲਓ।
ਚੋਰੀ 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 ਦੇਈਏ ਆਪਾਂ ਜੀ।
ਇਹ ਕਾਰਨ ਕੀ ਹੁੰਦਾ ਜੀ?
ਚੋਰੀ। ਹਾਂਜੀ।
ਪੁਆਇੰਟ ਇਹ ਆ, ਜਿਹੜੇ ਬੰਦੇ ਦਾਰੂ ਪੀਂਦੇ ਨੇ ਉਹਦੇ 'ਚ ਸਲਫਰ ਦੀ ਕਮੀ ਹੋ ਜਾਂਦੀ ਹੈ।
ਹਾਂਜੀ। ਹੂੰ। ਠੀਕ ਹੈ।
ਸਲਫਰ, ਹਾਂ, ਉਹ ਸਲਫਰ ਦੀ ਕਮੀ ਜਿਹੜੀ ਵੀ ਮੈਂ ਪਾਊਡਰ ਦੇਊਂਗਾ ਜਾਂ ਤੁਹਾਨੂੰ ਲਿਕੁਇਡ ਦੇਊਂਗਾ ਉਹਨੂੰ ਪੂਰੀ ਕਰ ਦੂ।
ਸਲਫਰ। ਹੂੰ। ਹੂੰ। ਹੂੰ।
ਜਦੋਂ ਤੁਹਾਡੇ ਪੇਟ ਦੇ ਵਿੱਚ ਤੁਸੀਂ ਮੰਨ ਲਓ ਰੋਟੀ ਖਾ ਲਈ, ਫਿਰ ਭੁੱਖ ਕਿੱਥੋਂ ਲੱਗੂਗੀ?
ਹੂੰ। ਹੂੰ। ਨਹੀਂ ਲੱਗਦਾ।
ਭੁੱਖ ਵਾਸਤੇ ਹੀ ਰੋਟੀ ਖਾਂਦੇ ਹੋ, ਖਾਣਾ ਖਾਂਦੇ ਹੋ, ਕੁਛ ਵੀ ਖਾਂਦੇ ਹੋ, ਭੁੱਖ ਵਾਸਤੇ ਖਾਂਦੇ ਹੋ।
ਹੂੰ। ਹੂੰ।
ਜੇ ਭੁੱਖ ਪੂਰੀ ਹੋ ਗਈ ਫਿਰ ਰੋਟੀ ਖਾ ਕੇ ਦਿਖਾਓ।
ਹਾਂ।
ਇਹੀ ਹਾਲ ਸ਼ਰਾਬੀ ਦਾ।
ਹਾਂ।
ਸ਼ਰਾਬੀ ਸ਼ੌਂਕ ਸ਼ੌਂਕ 'ਚ ਲੱਗਦਾ, ਕਈਆਂ ਦੀ ਮਜਬੂਰੀ ਹੋ ਜਾਂਦੀ ਹੈ, ਕੋਈ ਆਸ਼ਕੀ ਦਾ ਭੰਨਿਆ, ਕੋਈ ਘਰ ਵਾਲੀ ਦਾ ਸਤਾਇਆ ਲੱਗ ਜਾਂਦਾ ਗਾ, ਸਮਝ ਗਏ?
ਹੂੰ। ਹੂੰ। ਲੱਗ ਜਾਂਦਾ ਹੈ।
ਕਿਸੇ ਦੀ ਦੁਸ਼ਮਣੀ ਹੁੰਦੀ ਹੈ, ਕਿਸੇ ਦੇ ਕੁੱਟਮਾਰ ਪਈ ਹੁੰਦੀ ਹੈ, ਸੱਟਾਂ ਫੱਟਾਂ ਪੈਂਦੀਆਂ ਨੇ।
ਹੂੰ।
ਕਿੰਨੀ ਦਾਰੂ ਪੀਂਦੇ ਹੋ?
ਹਾਂ।
ਆਓ ਮੇਰੀਆਂ ਭੈਣਾਂ, ਆਓ, ਆਪ ਆਓ।
ਹਾਂ।
ਛੱਡਣ ਵਾਲੇ ਬੰਦੇ ਬਹੁਤ ਖਰਾਬ ਕਰ ਲਿਆ ਯਾਰ।
ਜੀ। ਹਾਂਜੀ। ਠੀਕ ਹੈ ਜੀ।
ਆਹ ਹੁਣ ਵੋਟਾਂ ਪੈ ਜਾਣਗੀਆਂ, ਅਰਬਾਂ ਮਣ ਦਾਰੂ ਪੀਂਦੇ ਹੋ।
ਹਾਂ ਜੀ, ਫਰੀ ਦੀ ਆਉਂਦੀ ਹੈ ਜੀ।
ਸਰ ਕਾਹਦੀ ਫਰੀ ਦੀ ਆਉਂਦੀ ਹੈ? ਇੱਧਰ ਸੁਣੋ, ਜੇ ਹੁਣ ਸਿਆਲ 'ਚ ਵੋਟਾਂ ਪਈਆਂ, ਬਾਰਾਂ ਬਾਰਾਂ ਸਾਲ ਦੇ ਜਵਾਕ ਪੀਣ ਲੱਗ ਜਾਣਗੇ, ਮਹੀਨਾ ਕੰਮ ਚੱਲੂਗਾ।
ਹਾਂਜੀ। ਹਾਂ। ਹਾਂ।
ਜਿਹਨੇ ਸਿਆਲ 'ਚ ਮਹੀਨਾ ਦਾਰੂ ਪੀ ਲਈ ਉਹ ਕਿੱਥੋਂ ਛੱਡ ਜੂਗਾ?
ਹੂੰ। ਨਹੀਂ ਛੱਡਦੇ।
ਉਹ ਫੇਰ ਹੌਲੀ ਹੌਲੀ ਉਹ ਜ਼ਮੀਨ ਦੇ ਕਿੱਲੇ ਵੇਚਣ 'ਤੇ ਆ ਜਾਂਦੇ ਨੇ, ਘਰ ਦੇ ਭਾਂਡੇ ਵੇਚਣ 'ਤੇ ਆ ਜਾਂਦੇ।
ਸਹੀ ਗੱਲ।
ਜਨਾਨੀਆਂ ਕੀ ਕਰਨਗੀਆਂ, ਉਹਨੇ ਟੂਮਾਂ ਵੇਚ ਦਿੰਦੇ ਨੇ।
ਹਾਂ।
ਦਾਰੂ ਵਾਲੇ ਦਾ ਇਹ ਹਾਲ ਆ। ਸਿਗਰਟ ਛੱਡਣਾ ਚਾਹੁੰਦੇ ਹੋ, ਕੂਲ ਲਿਪ ਜਰਦਾ, ਜਦੋਂ ਮਰਜ਼ੀ ਆ ਜਾਓ,
ਠੀਕ ਹੈ ਜੀ। ਹਰੇਕ ਚੀਜ਼ ਦੇ ਉੱਪਰ ਕੰਮ ਕਰੋ ਦਵਾਈ ਆਪਣੀ ਜੀ।
ਦਵਾਈ ਕਰੂ ਕੰਮ। ਦਵਾਈ ਹੈ ਹੀ ਹੈ ਇਸ ਤਰ੍ਹਾਂ ਦੀ ਜੀ।
ਤੇ ਪਾਊਡਰ ਨੇ, ਠੀਕ ਹੈ ਜੀ।
ਉਹ ਪਾਊਡਰ ਨੇ ਜੀ, ਪਾਊਡਰ ਨੇ, ਕੁਛ ਲਿਕੁਇਡ ਨੇ, ਪਾਊਡਰ ਕੁੱਟੇ ਪਏ ਨੇ।
ਹਾਂ ਜੀ।
ਜਦੋਂ ਮਰਜ਼ੀ ਆਓ, ਦਵਾਈ ਦੇਊਂਗਾ ਤੁਹਾਨੂੰ।
ਹੂੰ।
ਪਹਿਲਾਂ ਮੈਨੂੰ ਫੋਨ ਕਰਕੇ ਆਓ, ਮੇਰਾ ਹੀ ਨਹੀਂ ਪਤਾ ਮੈਂ ਕਦੋਂ ਕਿੱਥੇ ਹੂੰ, ਕਿਉਂਕਿ ਮੈਂ ਮੰਡੀਆਂ ਵੀ ਕਰਦਾ, ਮੈਨੂੰ ਬਾਹਰ ਸਪਲਾਈ ਵੀ ਜਾਣਾ ਪੈਂਦਾ, ਮੈਨੂੰ ਦਵਾਈ ਲਿਆਉਣੀ ਵੀ ਪੈਂਦੀ ਹੈ, ਅਤੇ ਮੈਂ ਇੱਕ ਗ੍ਰਸਤੀ ਬੰਦਾ ਗਾ, ਕਿਸੇ ਦੇ ਦੁੱਖ ਤਕਲੀਫ 'ਚ ਵੀ ਜਾਣਾ ਪੈਂਦਾ।
ਠੀਕ ਹੈ ਜੀ। ਠੀਕ ਹੈ ਜੀ। ਹੂੰ। ਠੀਕ ਹੈ ਜੀ। ਹੂੰ। ਸਾਰਾ ਕੁਝ ਕਰਨਾ।
ਮੈਨੂੰ ਫੋਨ ਕਰੋ, ਇੱਕ ਵਾਰੀ ਫੋਨ ਨਹੀਂ ਲੱਗਦਾ ਦੂਜੀ ਵਾਰ ਲਓ, ਮਿਸ ਕਾਲ ਮਾਰ ਕੇ ਛੱਡ ਦਿਓ, ਮੈਂ ਤੁਹਾਡੇ ਫੋਨ ਦਾ ਜਵਾਬ ਦੇਊਂਗਾ।
ਲੈ ਵੀ।
ਅਤੇ ਆਓ ਮੇਰੀਆਂ ਭੈਣਾਂ, ਜਿਹਦੇ ਘਰ ਵਾਲਾ, ਜਿਹਦਾ ਭਾਈ, ਦੇਖੋ ਜੀ ਦਾਰੂ ਦਾ ਸਾਰਿਆਂ ਨਾਲੋਂ ਦੁੱਖ ਜਨਾਨੀ ਨੂੰ ਹੁੰਦਾ, ਚਾਹੇ ਸਾਡੀ ਕੁੜੀ ਆ, ਚਾਹੇ ਉਹ ਘਰ ਵਾਲੀ ਆ, ਚਾਹੇ ਮੇਰੀ ਭੈਣ ਆ, ਚਾਹੇ ਮੇਰੀ ਮਾਂ ਗੀ। ਅਸੀਂ ਘਰ ਬਰਬਾਦ ਕਰਦੇ ਹਾਂ। ਲੇਡੀਜ਼ ਬਹੁਤ ਸੋਚਦੀਆਂ ਨੇ, ਬਹੁਤ ਸਿਆਣੀ ਸੋਚ ਹੁੰਦੀ ਆ।
ਹੂੰ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਦਾਰੂ ਬੰਦ ਕਰੋ, ਮੈਨੂੰ ਮਿਲੋ। ਮੇਰਾ ਨੰਬਰ ਨੋਟ ਕਰੋ, ਅਠਾਨਵੇਂ ਸੱਤ ਸੌ ਅਠਾਈ ਅਠਾਨਵੇਂ ਸੱਤ ਸੌ ਅਠਾਈ ਛੱਬੀ ਸੱਤ ਸੌ ਉਣਹੱਤਰ ਉਣਾਸਠ।
ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਚੰਗੀ ਵੀਡੀਓ ਲੱਗੀ ਤਾਂ ਭਾਈ ਸ਼ੇਅਰ ਕਰ ਦਿਓ, ਠੀਕ ਆ ਜੀ। ਤੇ ਜੇ ਘਰ ਹੀ ਪੱਟਣਾ, ਆਪਦੀ ਨਸਲ ਖਰਾਬ ਕਰਨੀ ਆ ਤਾਂ ਪੀ ਜਾਓ, ਮੇਰੀ ਕਿਹੜਾ ਜ਼ਮੀਨ ਖਾਂਦੇ ਹੋ? ਘਰ ਬਰਬਾਦ ਹੋਊ ਤੁਹਾਡਾ, ਸਰੀਰ ਬਰਬਾਦ ਹੋਊ ਤੁਹਾਡਾ। ਉਹ ਗੱਲ ਸੁਣੋ, ਸ਼ਰਮ ਮੰਨੋ। ਕੁੜੀ ਵਿਆਹ ਕੇ ਲਿਆਂਦੀ ਹੁੰਦੀ ਹੈ, ਉਹਦੇ ਸੁਹਾਗ ਦਾ ਚੂੜਾ ਹੱਥਾਂ 'ਚ ਪਿਆ ਹੁੰਦਾ, ਇਹ ਪਤਾ ਲੱਗਦਾ ਰਾਤ ਦੋ ਨੰਬਰ ਦੀ ਦਾਰੂ ਪੀ ਕੇ ਸੱਜ ਵਿਆਹਾ ਮੁੰਡਾ ਗੱਡੀ ਚੜ੍ਹ ਗਿਆ। ਕੋਈ ਵਧੀਆ ਗੱਲ ਨਹੀਂ। ਜਦੋਂ ਚਿੱਟੀ ਦਾੜ੍ਹੀ ਆ ਜੇ, ਬੰਦੇ ਨੂੰ ਸ਼ਰਮ ਮੰਨਣੀ ਚਾਹੀਦੀ ਆ। ਜਮਾਈ ਜਦੋਂ ਘਰੇ ਆਉਣ ਲੱਗ ਜੇ, ਨੂੰਹ ਘਰੇ ਆ ਜੇ, ਇਹ ਨਹੀਂ ਪਤਾ ਦਾਰੂ ਕੀ ਕੀ ਚੰਦ ਚੜ੍ਹਾ ਦੇ।
ਸਹੀ ਗੱਲ ਹੈ।
ਸਿਆਣੇ ਬਣ ਜਾਓ ਮਿੱਤਰੋ, ਅੱਗੇ ਰਹਿ ਗਈ ਤੁਹਾਡੀ ਮਰਜ਼ੀ। ਆ ਲੰਡੂ ਜਿਹੇ ਲੀਡਰਾਂ ਮਗਰ ਲੱਗ ਕੇ ਵੋਟਾਂ 'ਚ ਪੀਣ ਲੱਗ ਜਾਂਦੇ ਹੋ, ਇਹ ਤੁਹਾਡੀ ਤਬਾਹੀ ਦਾ ਕਾਰਨ ਆ। ਮੁਫਤ ਦੀ ਮਿਲੀ ਨਹੀਂ, ਤੁਸੀਂ ਪੀਣ ਨਹੀਂ ਲੱਗੇ, ਤੇ ਜਦੋਂ ਆਪ ਲੈਣ ਪੈ ਗਈ, ਸਾਰੀ ਜ਼ਮੀਨ ਜਮੂਨ ਸਾਰਾ ਘਰ-ਬਾਰ ਉੱਡ ਜੂਗਾ।
ਲੈ ਵੀ ਮਿੱਤਰੋ, ਚੱਲਦੀ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਇਹ ਬਾਈ ਜੀ ਵੀਡੀਓ ਕਿਸੇ ਦਾ ਘਰ ਖਰਾਬ ਹੋਣ ਤੋਂ ਬਚਾ ਸਕਦੀ ਹੈਗੀ, ਕਿਸੇ ਦੀ ਜ਼ਿੰਦਗੀ ਬਚਾ ਸਕਦੀ ਹੈਗੀ।
ਵਾਹਿਗੁਰੂ ਕਾ ਖਾਲਸਾ।
ਇਸ ਲਈ ਵੀਡੀਓ ਨੂੰ ਬਾਈ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਵੀਡੀਓ ਕਿਸੇ ਨਾ ਕਿਸੇ ਮੇਰੇ ਵੀਰ ਦੇ, ਮੇਰੀ ਭੈਣ ਦੇ ਕੰਮ ਆ ਸਕੇ। ਧੰਨਵਾਦ ਜੀ।